wishav warta ਦੇਖ ਰਹੇ ਹੋ ਤੁਸੀਂ, ਖਬਰਾਂ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ। Punjab ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਪ੍ਰੈਸ ਕਾਨਫਰੰਸ ਦੇ ਰਾਹੀਂ Punjab ਦੇ ਵਿੱਤ ਮੰਤਰੀ ਨੇ ਕੇਂਦਰ ਸਰਕਾਰ ਵੱਲੋਂ ਹੜ੍ਹ ਪੀੜਤ Punjab ਨੂੰ ਦਿੱਤੀ ਗਈ 1600 ਕਰੋੜ ਰੁਪਏ ਦੀ ਆਰਥਿਕ ਮਦਦ ਨੂੰ ਨਾਕਾਫੀ ਦੱਸਿਆ ਗਿਆ। ਹਰਪਾਲ ਸਿੰਘ ਚੀਮਾ ਨੇ ਕਿਹਾ ਹੈ ਕਿ ਕੇਂਦਰ ਸਰਕਾਰ ਤੋਂ Punjab ਨੇ ਰੂਰਲ ਡਿਵੈਲਪਮੈਂਟ ਫੰਡ ਅਤੇ GST ਦੇ ਫੰਡ ਦਾ ਜਿਹੜਾ ਪੈਂਡਿੰਗ ਪੈਸਾ ਪਿਆ ਸੀ ਉਹ ਮੰਗਿਆ ਸੀ, ਪਰ ਕੇਂਦਰ ਵੱਲੋਂ ਇਹ ਪੈਸਾ ਵੀ ਨਹੀਂ ਜਾਰੀ ਕੀਤਾ ਗਿਆ ਤੇ ਨਾਲ ਦੀ ਨਾਲ Punjab ਵੱਲੋਂ ਜਿਹੜੀ 20,000 ਕਰੋੜ ਰੁਪਏ ਦਾ ਆਰਥਿਕ ਪੈਕੇਜ ਮੰਗਿਆ ਗਿਆ ਸੀ ਉਹ ਵੀ Punjab ਨੂੰ ਜਾਰੀ ਨਹੀਂ ਕੀਤਾ ਗਿਆ। ਇਸ ਮੌਕੇ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ Punjab ਦਾ ਹਜ਼ਾਰਾਂ ਕਰੋੜ ਰੁਪਏ ਦਾ ਨੁਕਸਾਨ ਹੋਇਆ ਹੈ। ਸੋ ਇਸ ਤੋਂ ਇਲਾਵਾ Punjab ਦੌਰੇ ਤੇ ਪਹੁੰਚੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਉੱਤੇ ਉਹਨਾਂ ਚੁਣੇ ਹੋਏ ਨੁਮਾਇੰਦਿਆਂ ਨੂੰ ਅੱਖੋਂ ਪਰੋਖੇ ਕਰਨ ਦੇ ਇਲਜ਼ਾਮ ਵੀ ਲਗਾਏ ਨੇ।
ਪੂਰਾ ਦੇਸ਼ ਜਾਣਦਾ, ਪੂਰੀ ਦੁਨੀਆ ਜਾਣਦੀ ਆ ਕਿ ਲਗਭਗ 4-5 ਦਹਾਕਿਆਂ ਬਾਅਦ Punjab ਨੂੰ ਬੁਰੀ ਤਰ੍ਹਾਂ ਹੜ੍ਹਾਂ ਨੇ ਪ੍ਰਭਾਵਿਤ ਕੀਤਾ। Punjab ਦੀ ਖੇਤੀਬਾੜੀ ਨੂੰ ਬੁਰੀ ਤਰ੍ਹਾਂ ਤਬਾਹ ਕੀਤਾ, Punjab ਦੇ ਅਰਥਚਾਰੇ ਨੂੰ ਬੁਰੀ ਤਰ੍ਹਾਂ ਤੋੜਿਆ, Punjab ਦੇ ਮਜ਼ਦੂਰਾਂ ਦੇ, Punjab ਦੇ ਗਰੀਬ ਲੋਕਾਂ ਦੇ ਘਰ ਬੁਰੀ ਤਰ੍ਹਾਂ ਤੋੜੇ ਗਏ। ਕਿਉਂਕਿ ਜੇ ਮੈਂ ਗੱਲ ਕਰਾਂ ਪਿਛਲੇ 10 ਅਗਸਤ ਤੋਂ ਲੈ ਕੇ ਲਗਾਤਾਰ Punjab ਦੇ ਅੰਦਰ ਭਾਰੀ ਬਾਰਿਸ਼, ਭਾਰੀ ਮੀਂਹ, ਕੁਦਰਤ ਦੀ ਕਰੋਪੀ ਜਿਹੜੀ ਆ ਉਹ ਬੁਰੀ ਤਰ੍ਹਾਂ ਆਈ ਔਰ ਸਾਡੇ ਗੁਆਂਢੀ ਸੂਬੇ ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ, ਉਹਨਾਂ ਦੇ ਵਿੱਚ ਭਾਰੀ ਬਾਰਿਸ਼ ਦੇ ਕਾਰਨ ਦਰਿਆ ਰਾਵੀ, ਸਤਲੁਜ, ਬਿਆਸ, ਛੋਟੀਆਂ ਨਦੀਆਂ, ਛੋਟੇ ਦਰਿਆ ਘੱਗਰ, ਇਹ ਸਾਰੇ ਜਿਹੜੇ ਨੇਗੇ ਆਪਦੇ ਡੇਂਜਰ ਲੈਵਲ ਨੂੰ ਕ੍ਰਾਸ ਕਰ ਗਏ, ਆਪਣੇ ਖਤਰੇ ਦੇ ਨਿਸ਼ਾਨ ਨੂੰ ਕ੍ਰਾਸ ਕਰ ਗਏ ਔਰ ਫਲੱਡ ਗੇਟ ਜਿਹੜੇ ਨੇਗੇ ਉਹ ਵੀ ਖੋਲ੍ਹਣੇ ਪਏ ਔਰ ਬਾਰਿਸ਼ ਜਿਹੜੀ ਸੀ ਉਹ ਲਗਾਤਾਰ ਜਾਰੀ ਰਹੀ।
ਬਹੁਤ ਭਾਰੀ ਨੁਕਸਾਨ ਜਿਹੜਾ ਹਰ ਪੱਖੋਂ Punjab ਦਾ ਹੋਇਆ, ਕਿਉਂਕਿ Punjab ਇੱਕੋ ਸੂਬਾ ਗਾ ਜਿਹੜਾ ਖੇਤੀਬਾੜੀ ਤੇ ਨਿਰਭਰ ਆ, ਜਿਹਦੀ ਜੇ ਮੈਂ ਜੀਡੀਪੀ ਦੀ ਗੱਲ ਕਰਾਂ, ਸਟੇਟ ਜੀਡੀਪੀ ਦੀ ਗੱਲ ਕਰਾਂ, ਤਾਂ ਲਗਭਗ 25 ਤੋਂ 30% ਜਿਹੜਾ ਹਿੱਸਾ ਸਟੇਟ ਦੀ ਜੀਡੀਪੀ ਦੇ ਅੰਦਰ ਉਹ Punjab ਦੇ ਐਗਰੀਕਲਚਰ ਦੇ ਖੇਤਰ ਚੋਂ ਆਉਂਦਾ ਗਾ। ਖੇਤੀਬਾੜੀ ਦਾ ਢਾਂਚਾ ਬੁਰੀ ਤਰ੍ਹਾਂ ਉਖੇੜ ਦਿੱਤਾ ਗਿਆ। ਦਰਿਆਵਾਂ ਨੇ ਆਪਣਾ ਰੁੱਖ ਬਦਲ ਕੇ ਲੋਕਾਂ ਦੇ ਖੇਤ ਜਿਹੜੇ ਨੇਗੇ ਉਹ ਮਿਕਸ ਕਰਤੇ, ਪਤਾ ਨਹੀਂ ਲੱਗਦਾ ਕਿ ਮੇਰਾ ਕਿਹੜਾ, ਉਹਦਾ ਕਿਹੜਾ।
ਉਧਰ Punjab ਕਾਂਗਰਸ ਦੇ ਪ੍ਰਧਾਨ raja warring ਦੇ ਵੱਲੋਂ Punjab ਦੇ ਵਿੱਚ ਆਏ ਹੜ੍ਹਾਂ ਤੋਂ ਬਾਅਦ ਡੈਮਾਂ ਦੇ ਪ੍ਰਬੰਧਨ ਦੇ ਉੱਤੇ ਵੱਡੇ ਸਵਾਲ ਚੁੱਕੇ ਗਏ ਨੇ। ਪ੍ਰੈਸ ਕਾਨਫਰੰਸ ਕਰਕੇ raja warring ਨੇ ਮੀਡੀਆ ਦੇ ਨਾਲ ਕੁਝ ਅੰਕੜੇ ਸਾਂਝੇ ਕੀਤੇ ਨੇ। ਉਹਨਾਂ ਇਹਨਾਂ ਹੜ੍ਹਾਂ ਨੂੰ ਮੈਨ ਮੇਡ ਡਿਜ਼ਾਸਟਰ ਦਾ ਨਾਮ ਦਿੱਤਾ ਹੈ ਤੇ ਨਾਲ ਦੀ ਨਾਲ ਉਹਨਾਂ ਇਹ ਵੀ ਕਿਹਾ ਹੈ ਕਿ Punjab ਕਾਂਗਰਸ ਵੱਲੋਂ ਵੱਡੇ ਪੱਧਰ ਤੇ ਰਾਹਤ ਅਭਿਆਨ ਚਲਾਏ ਗਏ ਨੇ ਅਤੇ ਅੱਗੇ ਵੀ Punjab ਕਾਂਗਰਸ ਅਤੇ ਇਸ ਦੇ ਆਗੂ ਹੜ੍ਹ ਪੀੜਤਾਂ ਦੀ ਮਦਦ ਕਰਦੇ ਰਹਿਣਗੇ।
ਸਭ ਤੋਂ ਪਹਿਲਾਂ ਤਾਂ ਮੈਂ ਫਲੱਡਸ ਦੇ ਉੱਪਰ ਗੱਲ ਕਰਨੀ ਚਾਹੁੰਦਾ ਕਿ ਇਹ ਜਿਹੜੀ ਕੁਦਰਤੀ ਕਰੋਪੀ ਸੀ, ਇਹ 40 ਸਾਲਾਂ ਬਾਅਦ Punjab ਦੇ ਵਿੱਚ ਇਸ ਤਰ੍ਹਾਂ ਦੀ ਸਾਨੂੰ ਹੜ੍ਹਾਂ ਦੀ ਮਾਰ ਪਈ ਹੈ। ਤਕਰੀਬਨ 40 ਸਾਲ ਹੋ ਗਏ ਇਸ ਗੱਲ ਨੂੰ, ਜਿਹਨੇ ਬਹੁਤ ਵੱਡਾ Punjab ਦਾ ਨੁਕਸਾਨ ਕਰਤਾ। ਤਕਰੀਬਨ ਤਕਰੀਬਨ 4.5 ਲੱਖ ਏਕੜ, ਜਿਹੜਾ ਕਿ ਐਸਟੀਮੇਟ ਹੈਗਾ, ਮੁਕੰਮਲ ਹਜੇ ਸਰਵੇ ਗਵਰਨਮੈਂਟਸ ਨੇ ਨਹੀਂ ਕੀਤਾ, ਫਸਲਾਂ ਦਾ ਨੁਕਸਾਨ ਹੋ ਗਿਆ। 2.5 ਲੱਖ ਦੇ ਕਰੀਬ ਸਾਡੇ ਜਿਹੜੇ ਪਸ਼ੂ ਡੰਗਰ ਸੀਗੇ, ਉਹਨਾਂ ਦੀਆਂ ਮੌਤਾਂ ਹੋ ਗਈਆਂ ਔਰ ਕਈ ਸੈਂਕੜਿਆਂ 'ਚ, ਹਜ਼ਾਰਾਂ 'ਚ ਸਾਡੇ ਮਕਾਨ ਡਿੱਗ ਪਏ ਨੇ ਔਰ ਸੈਂਕੜਿਆਂ 'ਚ ਮੌਤਾਂ ਵੀ ਜਿਹੜੀਆਂ ਉਹਨਾਂ ਬਾਰੇ ਜਾਣਕਾਰੀ ਮਿਲੀ ਹੈ ਕਿ ਹੋਈਆਂ ਨੇ। ਪਰ ਇਸ ਤਬਾਹੀ ਨਾਲ ਨਜਿੱਠਣ ਵਾਸਤੇ ਪੰਜਾਬੀਆਂ ਦਾ ਜਿਹੜਾ ਮੈਂ ਹੌਸਲਾ ਵੇਖਿਆ, ਮੈਂ ਅੱਜ ਧੰਨਵਾਦ ਕਰਨਾ ਚਾਹੁੰਦਾ ਸਮੁੱਚੇ Punjab ਦੇ ਲੋਕਾਂ ਦਾ ਔਰ ਖਾਸ ਕਰਕੇ ਉਹਨਾਂ ਸੰਸਥਾਵਾਂ ਦਾ, ਐਨਜੀਓਜ਼ ਦਾ, ਖਿਡਾਰੀਆਂ ਦਾ, ਕਲਾਕਾਰਾਂ ਦਾ, ਕਾਰ ਸੇਵਾ ਵਾਲੇ ਸਾਡੇ ਮਹਾਂਪੁਰਸ਼ਾਂ ਦਾ, ਔਰ ਆਮ ਲੋਕਾਂ ਦਾ, ਜਿਨ੍ਹਾਂ ਨੇ ਬੜੀ ਦਲੇਰੀ ਦੇ ਨਾਲ ਇਸ ਆਫਤ ਦੇ ਵਿੱਚ Punjab ਦਾ ਸਾਥ ਦਿੱਤਾ ਤੇ ਅੱਜ ਵੀ ਉਹ ਖੜੇ ਨੇ ਡਟ ਕੇ, ਕਿਸੇ ਨੂੰ ਭੁੱਖਾ ਨਹੀਂ ਸੌਣ ਦਿੱਤਾ। ਕੋਈ ਟਾਵਾਂ ਟੱਲਾ ਹੈ ਜੇ ਕੋਈ ਭੁੱਖਾ ਸੁੱਤਾ ਹੋਵੇ, ਘਰ ਢਹਿ ਗਏ, ਮਕਾਨ ਢਹਿ ਗਏ, ਲੇਕਿਨ ਮੈਂ ਸਲਾਮ ਕਰਦਾ ਸਾਡੇ ਪੰਜਾਬੀਆਂ ਦੇ ਉਸ ਜਜ਼ਬੇ ਨੂੰ। ਨਾਲ ਹੀ ਨਾਲ ਕਾਂਗਰਸ ਪਾਰਟੀ ਨੇ ਪਿਛਲੇ ਕਈ ਦਿਨਾਂ ਤੋਂ ਸਾਰੇ ਲੀਡਰ ਸਹਿਬਾਨ, ਚਾਹੇ ਐਲਓਪੀ ਸਾਡੇ ਪ੍ਰਤਾਪ ਸਿੰਘ ਬਾਜਵਾ ਜੀ ਹੋਣ, ਚਾਹੇ ਚਰਨਜੀਤ ਸਿੰਘ ਚੰਨੀ ਸਾਹਿਬ ਹੋਣ, ਚਾਹੇ ਸੁਖਜਿੰਦਰ ਸਿੰਘ ਰੰਧਾਵਾ ਹੋਣ ਜਿਨ੍ਹਾਂ ਦੇ ਇਲਾਕੇ 'ਚ ਪਾਣੀ ਆਇਆ, ਚਾਹੇ ਤ੍ਰਿਪਤ ਰਜਿੰਦਰ ਬਾਜਵਾ ਜੀ ਹੋਣ, ਇਹਨਾਂ ਦੇ ਇਲਾਕੇ 'ਚ ਪਾਣੀ ਆਇਆ, ਸਰਕਾਰੀਆ ਸਾਹਿਬ ਹੋਣ, ਚਾਹੇ ਅਮਰ ਸਿੰਘ ਜੀ ਹੋਣ, ਕਿਉਂਕਿ ਸਾਹਨੇਵਾਲ ਵੀ ਥੋੜਾ ਬੰਨ ਟੁੱਟਿਆ ਜਿਹੜਾ, ਹਰ ਵਿਅਕਤੀ ਨੇ ਆਪਣਾ ਆਪਣਾ ਆਪਦੇ ਆਪਦੇ ਏਰੀਆ ਦੇ ਵਿੱਚ ਇਹ ਬਣਦਾ ਜਿਹੜਾ ਫਰਜ਼ ਅਦਾ ਕੀਤਾ ਜੋ ਕਰ ਸਕਦਾ ਸੀਗਾ। ਫਿਰ ਅਸੀਂ ਕਾਂਗਰਸ ਪਾਰਟੀ ਨੇ ਸਮੁੱਚੇ Punjab ਨੂੰ ਵੰਡਤਾ, ਜਿਹੜੇ ਐਸੇ ਜ਼ਿਲ੍ਹੇ ਸਨ ਜਿੱਥੇ ਹੜ੍ਹ ਨਹੀਂ ਆਇਆ ਸੀ ਉਹਨਾਂ ਨੂੰ ਦੂਸਰੇ ਜ਼ਿਲ੍ਹਿਆਂ ਦੇ ਵਿੱਚ ਨਾਲ ਲਾ ਦਿੱਤਾ ਗਿਆ ਤਾਂ ਜੋ ਕਿਸੇ ਚੀਜ਼ ਦੀ ਜਿਹੜੀ ਜ਼ਰੂਰਤ ਹੈ ਉਹ ਸਮੇਂ-ਸਮੇਂ ਸਿਰ ਉੱਥੇ ਪਹੁੰਚਦੀ ਰਹੇ।
ਤੇ ਉਧਰ Punjab ਦੇ ਗਵਰਨਰ ਗੁਲਾਬ ਚੰਦ ਕਟਾਰੀਆ ਦੇ ਵੱਲੋਂ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਹਾਲ ਚਾਲ ਜਾਣਿਆ ਗਿਆ। ਗੁਲਾਬ ਚੰਦ ਕਟਾਰੀਆ ਮੋਹਾਲੀ ਦੇ ਫੋਰਟਿਸ ਹਸਪਤਾਲ ਵਿਖੇ ਪਹੁੰਚੇ, ਜਿੱਥੇ ਉਹਨਾਂ ਨੇ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਿਹਤ ਦਾ ਹਾਲ ਚਾਲ ਪੁੱਛਿਆ। ਇਸ ਮੌਕੇ ਉਹਨਾਂ ਦੇ ਨਾਲ Punjab ਦੇ ਡੀਜੀਪੀ ਗੌਰਵ ਯਾਦਵ ਅਤੇ ਹੋਰ ਪ੍ਰਸ਼ਾਸਨਿਕ ਅਧਿਕਾਰੀ ਵੀ ਮੌਜੂਦ ਸਨ। ਤੁਹਾਨੂੰ ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਿਛਲੇ 6 ਦਿਨਾਂ ਤੋਂ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਨੇ, ਜਿੱਥੇ ਉਹਨਾਂ ਦੀ ਸਿਹਤ ਦੇ ਵਿੱਚ ਹੁਣ ਸੁਧਾਰ ਹੋ ਰਿਹਾ ਹੈ। ਉਹਨਾਂ ਦੀਆਂ ਜੋ ਰਿਪੋਰਟਾਂ ਆਈਆਂ ਨੇ, ਉਹਨਾਂ ਰਿਪੋਰਟਾਂ ਦੇ ਮੁਤਾਬਕ ਭਗਵੰਤ ਸਿੰਘ ਮਾਨ ਹੌਲੀ-ਹੌਲੀ ਰਿਕਵਰ ਕਰ ਰਹੇ ਨੇ, ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਹੋ ਰਿਹਾ ਹੈ। ਸੋ ਮੀਡੀਆ ਵੱਲੋਂ ਜਦੋਂ ਰਾਜਪਾਲ ਗੁਲਾਬ ਚੰਦ ਕਟਾਰੀਆ ਵੱਲੋਂ ਤੋਂ ਇਸ ਮੁਲਾਕਾਤ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ ਮੁੱਖ ਮੰਤਰੀ ਦੀ ਸਿਹਤ ਦੇ ਵਿੱਚ ਹੁਣ ਸੁਧਾਰ ਹੋ ਰਿਹਾ। ਉਹ ਮੁੱਖ ਮੰਤਰੀ ਦੀ ਸਿਹਤ ਬਾਰੇ ਚਿੰਤਿਤ ਸਨ, ਇਸ ਕਰਕੇ ਉਹਨਾਂ ਨੇ ਆਪ ਮਿਲ ਕੇ ਮੁੱਖ ਮੰਤਰੀ ਦੀ ਸਿਹਤ ਦਾ ਹਾਲ ਚਾਲ ਜਾਣਿਆ ਹੈ।
देखो क्या है, प्रधानमंत्री जी की कल हमारे साथ थी, ब्रीफिंग भी हुई। उन्होंने 2-3 बार जो है ना उनकी सेहत के बारे में पूछा और उन्होंने भी कहा था कि आप यहाँ से जाते ही एक बार मिल करके मुझे उसका डिटेल जो है ना बताना। तो मैं अभी हेलीपैड से उतरते ही सीधे यहाँ आया हूँ। वैसे पहले से काफ़ी अच्छी बताते हैं, लेकिन मैंने कहा एक आध दिन और रुकना हो तो रुक जाओ, जल्दी करने से कोई लाभ नहीं है। पर वैसे ठीक है, थोड़ा सा उन्होंने क्या ब्रीफिंग हुई, क्या पीएम साहब से बातचीत हुई तो मैंने कहा हर दृष्टि से पॉजिटिव है। ये तो केवल और केवल 1600 करोड़ टोकन दिया है। असेसमेंट के बाद जो भी किसान को मैक्सिमम मदद की जा सकती है, घरों को किया जा सकता है, पशुओं का लॉस हुआ उसको किया जा सकता है, मकान टूटे हैं उसका किया जा सकता है, सभी दृष्टि से पॉजिटिव। और कल उन्होंने जो देखा है उसमें उनको हिमाचल से भी ज़्यादा गंभीर स्थिति जो है ना वो Punjab के, और विशेष करके तो वो एक तरह से ये जो हमारा 4-5 ज़िले हैं ये सबसे ज़्यादा प्रभावित हैं, उनके बारे में भी हुई कि वो बाकी कुछ घग्गर के कारण से भी कुछ अब कुछ ज़िले उससे इफेक्टेड हो रहे हैं, तो उनके बारे में जानकारी तो दे दी और सारी डिटेल रिपोर्ट को केंद्र की टीम भी आई थी 3 दिन पहले, वो भी देख करके गई है। तो सारी रिपोर्ट के आधार पर जो कुछ भी असेसमेंट निकलता है सरकार पूरा मदद करती है।
Punjab ਦੇ ਵਿੱਚ ਪੈਕੇਜ ਹੋਰ ਮੰਗਿਆ ਜਾ ਰਿਹਾ ਜਿੱਥੇ ਵੀ
जो पैकेज मिला है,
क्योंकि 20,000 करोड़ का गवर्नर साहब कहा था कि एस्टिमेट अगर दिया जाए।
ਕਿਉਂਕਿ ਉਹਨਾਂ ਨੇ ਕਿਹਾ ਕਿ ਪੈਕੇਜ ਹੋਰ ਦਿੱਤਾ ਜਾਵੇ।
देखो, मैं सोचता हूँ कि केंद्र का मदद करने का एक फॉर्मूला है।
ਉਧਰ Punjab ਦੇ ਵਿੱਚ ਹੜ੍ਹਾਂ ਦੇ ਹਾਲਾਤਾਂ ਨੂੰ ਲੈ ਕੇ ਸਤਲੁਜ ਦਰਿਆ ਜੋ ਕਿ ਲੁਧਿਆਣੇ ਦੇ ਨੇੜਿਓਂ ਲੰਘਦਾ ਹੈ, ਉਸ ਦੇ ਵਿੱਚ ਹਾਲੇ ਵੀ ਹਾਲਾਤ ਜਿਹੜੇ ਨੇ ਉਹ ਚਿੰਤਾਜਨਕ ਬਣੇ ਹੋਏ ਨੇ। ਸੋ ਲੁਧਿਆਣਾ ਵਿੱਚ ਸਤਲੁਜ ਦੇ ਕੰਢੇ ਵਸੇ ਕਈ ਪਿੰਡਾਂ ਦੇ ਵਿੱਚ ਹੜ੍ਹ ਨੂੰ ਲੈ ਕੇ ਖਤਰਾ ਅਜੇ ਵੀ ਬਰਕਰਾਰ ਹੈ। ਸੋ ਦਰਿਆ ਦੇ ਕੰਢੇ ਵਸੇ ਪਿੰਡਾਂ ਦੇ ਵਸਨੀਕਾਂ ਨੂੰ ਪ੍ਰਸ਼ਾਸਨ ਨੇ ਅਲਰਟ ਕੀਤਾ ਹੋਇਆ ਹੈ। ਵਸਨੀਕਾਂ ਦੇ ਵੱਲੋਂ ਵੀ ਇਲਜ਼ਾਮ ਲਗਾਏ ਗਏ ਨੇ, ਪਿੰਡਾਂ ਦੇ ਨਾਗਰਿਕਾਂ ਦੇ ਵੱਲੋਂ ਵੀ, ਕਿ ਪ੍ਰਸ਼ਾਸਨ ਵੱਲੋਂ ਸਮੇਂ ਸਿਰ ਜਿਹੜੀ ਹੈ ਉਹ ਤਿਆਰੀ ਨਹੀਂ ਕੀਤੀ ਗਈ, ਬੰਨਾਂ ਨੂੰ ਪੱਕਾ ਨਹੀਂ ਕੀਤਾ ਗਿਆ। ਫਿਲਹਾਲ ਲੁਧਿਆਣਾ ਦੇ ਨਜ਼ਦੀਕ ਲੱਗਦੇ ਪਿੰਡਾਂ ਦੇ ਵਿੱਚ ਵਹਾਅ ਜਿਹੜਾ ਉਹ ਦਰਿਆ ਦਾ ਤੇਜ਼ ਹੈ, ਹਾਲੇ ਵੀ ਕਈ ਪਾਸਿਆਂ ਤੇ ਹੜ੍ਹਾਂ ਦਾ ਖਤਰਾ ਜਿਹੜਾ ਬਣਿਆ ਹੋਇਆ। ਗੱਲ ਕਰੀਏ ਪਿੰਡ ਗੜੀ ਫਜ਼ਲ ਦੀ, ਸੋ ਪਿੰਡ ਦੇ ਨੇੜੇ ਵਹਾਅ ਬੇਹੱਦ ਤੇਜ਼ ਹੈ, ਬੰਨ ਨੂੰ ਨੁਕਸਾਨ ਵੀ ਪੁੱਜਾ ਤੇ ਪਿੰਡ ਦੀ ਕਈ ਏਕੜ ਜ਼ਮੀਨ ਹੈ ਜਿਹੜੀ ਉਹ ਪਾਣੀ ਦੀ ਮਾਰ ਹੇਠ ਵੀ ਆਈ ਹੈ। ਇਸ ਤੋਂ ਇਲਾਵਾ ਅਲਾਵਲ, ਸਸਰਾਲੀ, ਦੁੱਲੇਵਾਲ, ਤਲਵੰਡੀ ਨਵਾਦ, ਗੜੀ ਫਜ਼ਾਲ ਇਹ ਉਹ ਪਿੰਡ ਨੇ ਜਿੱਥੇ ਲਗਾਤਾਰ ਹੜ੍ਹ ਆਉਣ ਦਾ ਖਤਰਾ ਬਣਿਆ ਹੋਇਆ ਹੈ। ਜਿਹੜੇ ਬੰਨ ਬਣਾਏ ਗਏ ਸੀ ਉਹ ਕਮਜ਼ੋਰ ਹੋਏ ਨੇ। ਪਿੰਡ ਵਾਸੀਆਂ ਵੱਲੋਂ ਇਹ ਵੀ ਇਲਜ਼ਾਮ ਲਗਾਇਆ ਗਿਆ ਕਿ ਲੋੜ ਵਕਤ ਸਿਰ ਜਿਹੜੇ ਹੈ ਉਹ ਬੰਨ ਪੱਕੇ ਨਹੀਂ ਕੀਤੇ ਗਏ। ਇਸ ਤੋਂ ਇਲਾਵਾ ਕਈ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ, ਜਿਸ ਦੇ ਵਿੱਚ ਨਾਜਾਇਜ਼ ਮਾਈਨਿੰਗ ਦੀ ਗੱਲ ਵੀ ਸਾਹਮਣੇ ਆ ਰਹੀ ਹੈ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ, ਲੁਧਿਆਣੇ ਦਾ ਪ੍ਰਸ਼ਾਸਨ, ਲੁਧਿਆਣੇ ਦੇ ਡੀਸੀ ਲਗਾਤਾਰ ਪਿੰਡਾਂ ਦਾ ਦੌਰਾ ਵੀ ਕਰ ਰਹੇ ਨੇ ਅਤੇ ਇਹਨਾਂ ਇਲਾਕਿਆਂ ਦੇ ਵਿੱਚ ਲੱਗੀਆਂ ਟੀਮਾਂ ਦੀ ਮਦਦ ਵੀ ਕਰ ਰਹੇ ਨੇ ਅਤੇ ਉਹਨਾਂ ਵੱਲੋਂ ਲਗਾਤਾਰ ਇਹਨਾਂ ਪਿੰਡਾਂ ਦੇ ਵਿੱਚ ਨਿਗਰਾਨੀ ਕੀਤੀ ਜਾ ਰਹੀ ਹੈ ਕਿ ਹਾਲਾਤ ਕਿਸ ਤਰ੍ਹਾਂ ਦੇ ਨੇ। ਸੋ ਡੀਸੀ ਵੱਲੋਂ ਵੀ ਇਹਨਾਂ ਇਲਾਕਿਆਂ ਦੇ ਵਿੱਚ ਵਿਜ਼ਿਟ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਸੋ ਕੁੱਲ ਮਿਲਾ ਕੇ ਹਾਲਾਤ ਅਜੇ ਜਿਹੜੇ ਨੇ ਉਹ ਚਿੰਤਾਜਨਕ ਨੇ, ਕਿਉਂਕਿ ਕਈ ਪਿੰਡਾਂ ਦੀਆਂ ਜ਼ਮੀਨਾਂ ਨੇ ਜਿਹੜੀਆਂ ਉਹ ਪਾਣੀ ਦੀ ਮਾਰ ਹੇਠ ਆਈਆਂ ਨੇ, ਪਰ ਫਿਲਹਾਲ ਆਬਾਦੀ ਜਿਹੜੀ ਹੈ ਉਹ ਹੜ੍ਹਾਂ ਦੀ ਮਾਰ ਤੋਂ ਬਚੀ ਹੋਈ ਹੈ। ਤੇ ਹੁਣ ਕ੍ਰਿਕਟ ਨਾਲ ਜੁੜੀ ਹੋਈ ਖਬਰ ਤੇ ਪਾਉਂਦੇ ਹਾਂ ਇੱਕ ਨਜ਼ਰ। ਇੱਕ ਮਹੀਨਾ ਤੇ 5 ਦਿਨਾਂ ਦੀ ਬ੍ਰੇਕ ਤੋਂ ਬਾਅਦ ਭਾਰਤੀ ਕ੍ਰਿਕਟ ਟੀਮ ਏਸ਼ੀਆ ਕੱਪ ਦੇ ਵਿੱਚ ਐਕਸ਼ਨ ਦੇ ਵਿੱਚ ਹੋਵੇਗੀ।
ਭਾਰਤ ਨੇ 4 ਅਗਸਤ ਨੂੰ ਇੰਗਲੈਂਡ ਵਿਰੁੱਧ ਟੈਸਟ ਸੀਰੀਜ਼ ਖਤਮ ਹੋਣ ਤੋਂ ਬਾਅਦ ਕੋਈ ਮੈਚ ਨਹੀਂ ਖੇਡਿਆ। ਇਸ ਵਾਰ ਫਾਰਮੈਟ T20 ਹੈ ਅਤੇ ਸਟੇਜ ਏਸ਼ੀਆ ਕੱਪ ਹੈ। ਟੂਰਨਾਮੈਂਟ ਦੇ ਵਿੱਚ ਭਾਰਤ ਦਾ ਪਹਿਲਾ ਮੈਚ ਦੁਬਈ ਦੇ ਵਿੱਚ UAE ਦੇ ਵਿਰੁੱਧ ਹੋਵੇਗਾ। ਭਾਰਤੀ ਸਮੇਂ ਅਨੁਸਾਰ 8 ਵਜੇ ਇਹ ਮੈਚ ਸ਼ੁਰੂ ਹੋਵੇਗਾ। ਭਾਰਤ ਅਤੇ UAE ਦੋਵੇਂ ਗਰੁੱਪ A ਦੇ ਵਿੱਚ ਨੇ। ਪਾਕਿਸਤਾਨ ਤੇ ਓਮਾਨ ਦੀਆਂ ਟੀਮਾਂ ਵੀ ਇਸ ਗਰੁੱਪ ਦੇ ਵਿੱਚ ਨੇ। ਗਰੁੱਪ ਦੀਆਂ ਸਾਰੀਆਂ ਟੀਮਾਂ ਨੇ ਇੱਕ ਦੂਜੇ ਦੇ ਨਾਲ ਇੱਕ ਇੱਕ ਮੈਚ ਖੇਡਣਾ ਹੈ। ਚੋਟੀ ਦੀਆਂ ਦੋ ਟੀਮਾਂ ਸੁਪਰ 4 ਦੇ ਵਿੱਚ ਪਹੁੰਚਣਗੀਆਂ। ਇਸ ਸਮੇਂ ਭਾਰਤੀ ਟੀਮ ਦੇ ਸਾਹਮਣੇ ਸਭ ਤੋਂ ਵੱਡਾ ਸਵਾਲ ਓਪਨਿੰਗ ਜੋੜੀ ਬਾਰੇ ਹੈ। ਅਭਿਸ਼ੇਕ ਸ਼ਰਮਾ ਅਤੇ ਸੰਜੂ ਸੈਮਸਨ ਪਿਛਲੇ ਸਾਲ ਜੂਨ ਦੇ ਵਿੱਚ ਹੋਈ T20 ਵਿਸ਼ਵ ਕੱਪ ਤੋਂ ਬਾਅਦ ਭਾਰਤੀ T20 team ਦੇ ਓਪਨਰ ਰਹੇ ਨੇ। ਹਾਲਾਂਕਿ ਸ਼ੁਭਮਨ ਗਿੱਲ ਨੂੰ ਵੀ ਏਸ਼ੀਆ ਕੱਪ ਟੀਮ ਦੇ ਵਿੱਚ ਸ਼ਾਮਲ ਕੀਤਾ ਗਿਆ ਹੈ। ਅਭਿਸ਼ੇਕ ਸ਼ਰਮਾ ਦਾ ਓਪਨਿੰਗ ਕਰਨਾ ਯਕੀਨੀ ਹੈ। ਉਹ ਆਪਣੇ ਕਰੀਅਰ ਦੇ ਵਿੱਚ ਓਪਨਿੰਗ ਤੇ ਹੀ ਖੇਡ ਰਿਹਾ ਹੈ। ਹੁਣ ਇਹ ਫੈਸਲਾ ਟੀਮ ਮੈਨੇਜਮੈਂਟ ਨੇ ਲੈਣਾ ਹੈ ਕਿ ਅਭਿਸ਼ੇਕ ਨਾਲ ਓਪਨਿੰਗ ਸੰਜੂ ਕਰੇਗਾ ਜਾਂ ਸ਼ੁਭਮਨ ਗਿੱਲ ਕਰੇਗਾ। ਜੇਕਰ ਅਭਿਸ਼ੇਕ ਅਤੇ ਗਿੱਲ ਓਪਨਿੰਗ ਕਰਦੇ ਨੇ ਤਾਂ ਸੰਜੂ ਨੰਬਰ 3 ਤੇ ਖੇਡ ਸਕਦੇ ਨੇ। ਇਸ ਸਥਿਤੀ ਦੇ ਵਿੱਚ ਤਿਲਕ ਵਰਮਾ ਨੂੰ ਬਾਹਰ ਬੈਠਣਾ ਪੈ ਸਕਦਾ ਹੈ। ਕਪਤਾਨ ਸੂਰਿਆ ਕੁਮਾਰ ਯਾਦਵ ਨੰਬਰ 4 ਤੇ ਖੇਡ ਸਕਦੇ ਨੇ। ਓਪਨਿੰਗ ਤੋਂ ਇਲਾਵਾ ਭਾਰਤ ਦੇ ਸਾਹਮਣੇ ਦੂਜਾ ਵੱਡਾ ਸਵਾਲ ਵਿਕਟ ਕੀਪਿੰਗ ਬਾਰੇ ਹੈ। ਜੇਕਰ ਸੰਜੂ ਖੇਡਦਾ ਹੈ ਤਾਂ ਉਹ ਵਿਕਟ ਕੀਪਿੰਗ ਕਰੇਗਾ। ਜੇਕਰ ਸੰਜੂ ਬਾਹਰ ਰਹਿੰਦੇ ਨੇ ਤਾਂ ਜਿਤੇਸ਼ ਸ਼ਰਮਾ ਵਿਕਟ ਕੀਪਿੰਗ ਦੀ ਜ਼ਿੰਮੇਵਾਰੀ ਸੰਭਾਲ ਸਕਦੇ ਨੇ। ਦੋ ਆਲਰਾਊਂਡਰ ਹਾਰਦਿਕ ਪਾਂਡਿਆ ਅਤੇ ਅਕਸ਼ਰ ਪਟੇਲ ਦਾ ਪਲੇਇੰਗ 11 ਦੇ ਵਿੱਚ ਸ਼ਾਮਲ ਹੋਣਾ ਵੀ ਯਕੀਨੀ ਮੰਨਿਆ ਜਾ ਰਿਹਾ ਹੈ। ਖਬਰਾਂ ਦੇ ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ। ਬਹੁਤ ਬਹੁਤ ਧੰਨਵਾਦ।